ਦੇਖੋ ਜਿਹੜਾ ਵਿਕਰਮ ਮਜੀਠੀਆ ਸਾਹਿਬ ਦਾ ਕੇਸ ਅੱਜ ਹਾਈ ਕੋਰਟ ਦੇ ਵਿੱਚ ਲੱਗਿਆ ਸੀ ਉਹਦੇ 'ਚ ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ 'ਚ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਮੰਨੋ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਹੀアリング ਵਾਸਤੇ ਆਇਆ ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ ਖਤਮ ਹੋ ਗਿਆ ਕੱਲ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ 4 ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਬਿਜ਼ਨਸ ਨੂੰ ਦਿੱਤੀ ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ। ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ ਉਹਨਾਂ ਚਿਰ ਅਕਿਊਜ਼ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੇ ਸੀ। ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ। ਆਰਡਰ ਅੱਜ ਤੱਕ ਸਵੇਰ ਤੱਕ ਨਹੀਂ ਆਇਆ। ਸੋ ਕੋਰਟ ਨੇ ਹਾਈ ਕੋਰਟ ਨੇ ਆਈ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ। ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ ਫਿਰ ਇਹਦੇ 'ਚ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਤੱਕ ਖਤਮ ਹੋ ਗਿਆ ਵੈਸੇ ਤਾਂ ਇਨਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡ ਤੇ ਨੇ ਉਹ ਆਰਡਰ ਵੀ ਕੋਰਟ 'ਚ ਪਲੇਸ ਔਨ ਰਿਕਾਰਡ ਕੀਤਾ ਜਾਵੇ ਅਪਲੋਡ ਕਿਉਂ ਨਹੀਂ ਹੋਇਆ ਤੇ ਪਿੱਛੇ ਕੋਈ ਕਾਰਨ ਹੈ ਕੋਈ ਨੀ ਦੇਖੋ ਇਹਦੇ 'ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਉਹ کورٹ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋਇਆ ਅੱਜ ਜਿਸੀ ਦੁਬਾਰਾ کورٹ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਆ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ کورٹ ਦਾ ਫੈਸਲਾ ਹੋਏਗਾ ਉਹ ਸਰਨ ਸਾਹਮਣੇ ਆ ਜਾਏਗਾ ਜਿਹੜੀ ਅੱਜ ਸੁਣਵਾਈ ਸੀ ਹੁਣ ਕੱਲ ਤੇ ਚਲੀ ਗਈ ਆ ਉਹ ਕੱਲ ਤੇ ਚਲੀ ਗਈ ਆ ਬਿਕਾਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ